ਹਾਈ ਕੋਰਟ ਵਿੱਚ ਅਮ੍ਰਿਤਪਾਲ ਸਿੰਘ ਦੀ ਪਟੀਸ਼ਨ ਉੱਤੇ ਵੱਡੀ ਅਪਡੇਟ। ਲਗਾਤਾਰ ਲੋਕ ਸਭਾ ਵਿੱਚ ਗੈਰ ਹਾਜ਼ਰ ਰਹਿਣ ਕਾਰਨ ਅਮ੍ਰਿਤਪਾਲ ਸਿੰਘ ਦੀ ਐਮਪੀ ਦੀ ਸੀਟ ਰੱਦ ਹੋ ਸਕਦੀ ਆ। ਦਰਅਸਲ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ। ਇਸ ਪਟੀਸ਼ਨ ਦੇ ਵਿੱਚ ਹਾਈ ਕੋਰਟ ਤੋਂ ਅਮ੍ਰਿਤਪਾਲ ਨੇ ਲੋਕ ਸਭਾ ਸੈਸ਼ਨ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਹੈ। ਅੱਜ ਬੇਲ ਦੀ ਇਸ ਪਟੀਸ਼ਨ ਉੱਤੇ ਸੁਣਵਾਈ ਹੋਈ ਸੀ। ਅਮ੍ਰਿਤਪਾਲ ਸਿੰਘ ਦੇ ਵਕੀਲ ਨੇ ਕਿਹਾ ਕਿ ਉਹਨਾਂ ਲਈ ਲੋਕ ਸਭਾ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਉਹ ਲਗਾਤਾਰ 60 ਦਿਨ ਲੋਕ ਸਭਾ ਦੇ ਵਿੱਚ ਗੈਰ ਹਾਜ਼ਰ ਰਹਿੰਦੇ ਹਨ ਤਾਂ ਉਹਨਾਂ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਆਖਰ ਕਿੰਨੇ ਦਿਨ ਬਚੇ ਹਨ ਲੋਕ ਸਭਾ ਮੈਂਬਰਸ਼ਿਪ ਰੱਦ ਹੋਣ ਦੇ ਵਿੱਚ ਤੇ ਕਿੱਦਾਂ ਇਹਨਾਂ ਦਿਨਾਂ ਦੀ ਗਿਣਤੀ ਕੀਤੀ ਜਾਂਦੀ ਹੈ? ਵਕੀਲ ਸਾਹਿਬ ਦੇ ਦੱਸਣ ਮੁਤਾਬਕ ਜਿਨ੍ਹਾਂ ਦਿਨਾਂ ਵਿੱਚ ਲੋਕ ਸਭਾ ਸੈਸ਼ਨ ਹੁੰਦਾ ਹੈ, ਯਾਨੀ ਕਿ ਐਮਪੀਆਂ ਦੀ ਮੀਟਿੰਗ ਹੁੰਦੀ ਹੈ ਲੋਕ ਸਭਾ ਦੇ ਵਿੱਚ, ਉਹਨਾਂ ਹੀ ਦਿਨਾਂ ਨੂੰ ਮਿਲਾ ਕੇ ਇਹ 60 ਦਿਨਾਂ ਦੀ ਗਿਣਤੀ ਕੀਤੀ ਜਾਂਦੀ ਹੈ। ਬਾਕੀ ਦੇ ਦਿਨ ਇਸ ਗਿਣਤੀ ਵਿੱਚ ਸ਼ਾਮਲ ਨਹੀਂ ਕੀਤੇ ਜਾਂਦੇ। ਜਦੋਂ ਤੋਂ ਅਮ੍ਰਿਤਪਾਲ ਸਿੰਘ ਆਪਣੀ ਇਹ ਐਮਪੀ ਦੀ ਸੀਟ ਜਿੱਤੇ ਹਨ, ਉਦੋਂ ਤੋਂ ਲੈ ਕੇ ਹੁਣ ਤੱਕ 54 ਲੋਕ ਸਭਾ ਸੈਸ਼ਨ ਹੋਏ ਹਨ। ਮਤਲਬ ਅਮ੍ਰਿਤਪਾਲ ਕੋਲ ਸਿਰਫ 6 ਦਿਨਾਂ ਦੀ ਮੋਹਲਤ ਹੋਰ ਹੈ। 6 ਸੈਸ਼ਨਾਂ ਤੋਂ ਬਾਅਦ ਜੇਕਰ ਅਮ੍ਰਿਤਪਾਲ ਲਗਾਤਾਰ ਗੈਰ ਹਾਜ਼ਰ ਰਹੇ ਤਾਂ ਉਹਨਾਂ ਦੀ ਐਮਪੀ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਸੈਸ਼ਨ 'ਚ ਸ਼ਾਮਿਲ ਹੋਣ ਲਈ ਅਮ੍ਰਿਤਪਾਲ ਸਿੰਘ ਨੂੰ ਬੇਲ ਮਿਲਣ ਦੀ ਕਿੰਨੇ ਪ੍ਰਤੀਸ਼ਤ ਸੰਭਾਵਨਾ ਹੈ? ਜੱਜ ਸਾਹਿਬ ਨੇ ਅਮ੍ਰਿਤਪਾਲ ਦੇ ਵਕੀਲ ਨੂੰ ਸਵਾਲ ਕੀਤੇ ਆ ਕਿ ਜੇਕਰ ਅਮ੍ਰਿਤਪਾਲ ਲਗਾਤਾਰ 60 ਦਿਨਾਂ ਤੱਕ ਲੋਕ ਸਭਾ ਸੈਸ਼ਨ ਨਹੀਂ ਅਟੈਂਡ ਕਰਦੇ ਤਾਂ ਉਸ ਤੋਂ ਬਾਅਦ ਉਹਨਾਂ ਤੇ ਕੋਈ ਵਿਰੁੱਧ ਕਾਰਵਾਈ ਕਰਨ ਲਈ ਲੋਕ ਸਭਾ ਨੇ ਕੋਈ ਕਮੇਟੀ ਤਿਆਰ ਕੀਤੀ ਹੈ ਜਾਂ ਨਹੀਂ। ਜਿਸ ਤੋਂ ਬਾਅਦ ਵਕੀਲ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਕਲਾਇੰਟ ਅਮ੍ਰਿਤਪਾਲ ਸਿੰਘ ਨੇ ਲੋਕ ਸਭਾ ਸੈਕਟਰੀ ਨੂੰ ਲਿਖਤੀ ਰੂਪ ਦੇ ਵਿੱਚ ਆਪਣੇ ਗੈਰ ਹਾਜ਼ਰ ਹੋਣ ਦੀ ਇੱਕ ਅਰਜ਼ੀ ਵੀ ਦਿੱਤੀ ਹੈ, ਜਿਸ ਵਿੱਚ ਅਮ੍ਰਿਤਪਾਲ ਸਿੰਘ ਨੇ ਆਪਣੇ ਗੈਰ ਹਾਜ਼ਰ ਹੋਣ ਪਿੱਛੇ ਐਨਐਸਏ ਤੇ ਜੇਲ੍ਹ ਦਾ ਹਵਾਲਾ ਦਿੱਤਾ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਅਗਲੀ ਪੇਸ਼ੀ ਉੱਤੇ ਅਮ੍ਰਿਤਪਾਲ ਸਿੰਘ ਦੇ ਵਕੀਲ ਤੋਂ ਇਸ ਅਰਜ਼ੀ ਦੇ ਉੱਤੇ ਲੋਕ ਸਭਾ ਕਮੇਟੀ ਦਾ ਕੀ ਫੈਸਲਾ, ਇਸ ਬਾਰੇ ਜਾਣਕਾਰੀ ਮੰਗੀ ਹੈ। ਇਸ ਤੋਂ ਪਹਿਲਾਂ ਵੀ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਵਾਰ ਇਸ ਨਾਲ ਰਲਦਾ ਮਿਲਦਾ ਕੇਸ ਆਇਆ ਸੀ, ਜਿਸ ਵਿੱਚ ਕਸ਼ਮੀਰ ਦੇ ਸੰਸਦ ਮੈਂਬਰ ਅਬਦੁਲ ਰਾਸ਼ੀਦ ਇੰਜੀਨੀਅਰ ਨੂੰ ਸੰਸਦ ਵਿੱਚ ਚੱਲ ਰਹੇ ਇਜਲਾਸ ਦੇ ਵਿੱਚ ਸ਼ਾਮਲ ਹੋਣ ਲਈ 2 ਦਿਨਾਂ ਦੀ ਹਿਰਾਸਤੀ ਪੈਰੋਲ ਦਿੱਤੀ ਗਈ ਸੀ। ਰਾਸ਼ੀਦ ਜੰਮੂ ਕਸ਼ਮੀਰ ਦੇ ਬਾਰਾਮੂਲਾ ਹਲਕੇ ਤੋਂ ਐਮਪੀ ਸੀ, ਯਾਨੀ ਕਿ ਅਮ੍ਰਿਤਪਾਲ ਵਾਂਗੂ ਲੋਕ ਸਭਾ ਮੈਂਬਰ ਸੀ ਤੇ ਅਮ੍ਰਿਤਪਾਲ ਵਾਂਗ ਐਨਐਸਏ ਨਾਲ ਰਲਦੇ ਮਿਲਦੇ ਯੁਆਪਾ ਦੇ ਕੇਸ ਵਿੱਚ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਸੀ। ਅਗਲੀ ਸੁਣਵਾਈ ਦਿਨ ਮੰਗਲਵਾਰ 25 ਫਰਵਰੀ 2025 ਨੂੰ ਹੈ ਤੇ ਉਮੀਦ ਕਰਦੇ ਹਾਂ ਇਸ ਸੁਣਵਾਈ ਦੇ ਉੱਤੇ ਅਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਲਈ ਕੋਰਟ ਵੱਲੋਂ ਹਿਰਾਸਤੀ ਪੈਰੋਲ ਦਿੱਤੀ ਜਾਵੇਗੀ। 25 ਤਰੀਕ ਦੀ ਖਬਰ ਦੇਖਣ ਲਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਦਿਓ। ਧੰਨਵਾਦ।